ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਉਹ ਪਹਿਲੀ ਚੋਣ ਲੜੇ ਸੀਗੇ ਕਾਂਗਰਸ ਦੀ ਸੀਟ ਤੋਂ। ਉਹਨਾਂ ਨੇ ਜਿਹੜਾ ਹੈਗਾ ਆਪਣੇ ਸਾਰਾ ਅੱਖੀਂ ਦੇਖਿਆ, ਜਿਹੜਾ ਹੈਗਾ ਪੰਥ ਉੱਜੜਦਾ ਵੀ ਤੇ ਪੰਥ ਵਸਦਾ ਵੀ। ਕਾਬਜ ਕੌਣ ਹੋ ਗਏ ਸੀ? ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਸੀਗੇ। ਉਹੀ ਡਿਕਟੇਟਰਸ਼ਿਪ ਚਲਾਉਂਦੇ ਸੀ, ਉਹਨਾਂ ਨੇ ਇਹ ਇਤਰਾਜ਼ ਜਤਾਇਆ ਸੀ। ਵੀ ਜਾਗ ਉੱਠੀ ਵੀ ਅਸੀਂ ਵੀ ਮਾਫੀ ਮੰਗਣੀ ਹੈ, ਕਿਉਂਕਿ ਪ੍ਰੈਸ਼ਰ ਪੈ ਗਿਆ ਸੀਗਾ ਸਾਰਿਆਂ ਦਾ। ਕਿਉਂਕਿ ਬਰਗਾੜੀ ਘਟਨਾਵਾਂ ਅਜਿਹੀਆਂ ਸੀ, ਹਿਰਦੇ ਸਿੱਖਾਂ ਦੇ ਵਲੂੰਧਰਨ ਵਾਲੀਆਂ ਸੀ, ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹ ਵੀ 84 ਦਾ ਦੂਜਾ ਭਾਗ ਹੀ ਸੀਗਾ ਜਿਹੜੀ ਉਹ। ਸੁਖਦੇਵ ਸਿੰਘ ਢੀਂਡਸਾ ਜਿਹੜਾ ਕਿ ਪੰਥ ਨੂੰ ਇਕੱਠਾ ਕਰਦੇ ਕਰਦੇ ਖੁਦ ਮੁੱਕ ਗਏ। ਇੱਕ ਸਟੇਜ ਤੇ ਸਾਰਿਆਂ ਨੂੰ ਬਿਠਾ ਗਏ। ਦੇਖੋ ਕਿੰਨੀ ਵੱਡੀ ਗੱਲ ਆ।
ਤੁਸੀਂ ਵੇਖ ਰਹੇ ਹੋ ਲੇਖਾ ਜੋਖਾ ਤੇ ਮੈਂ ਸੁਨੀਲ ਕੁਮਾਰ, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜਟਪੁਰੀ। ਜਟਪੁਰੀ ਸਾਹਿਬ,
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਸੁਨੀਲ ਜੀ।
ਤੇ ਅੱਜ ਤੁਸੀਂ ਆਪ ਮੌਜੂਦ ਸੀਗੇ ਸੰਗਰੂਰ ਵਿਖੇ, ਜਿੱਥੇ ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਦਿੱਤੀ ਗਈ।
ਜੀ।
ਕਾਫੀ ਲੀਡਰ ਜਿਹੜੇ ਨੇ ਉੱਧਰ ਪਹੁੰਚੇ ਸੀ, ਪੰਜਾਬ ਦੇ ਜਿੰਨੇ ਵੀ ਪਾਰਟੀਆਂ ਦੇ ਪ੍ਰਧਾਨ ਨੇ ਉਹ ਵੀ ਉੱਥੇ ਪਹੁੰਚੇ ਸੀ ਤੇ ਹਰ ਕਿਸੇ ਨੇ ਆਪ ਦੇ ਦਿਲ ਦੀ ਗੱਲ ਕਹੀ। ਪਰ ਤੁਹਾਨੂੰ ਕੀ ਲੱਗਦਾ ਕਿ ਜੋ ਗੱਲਾਂ ਕਹੀਆਂ ਗਈਆਂ, ਕਿ ਸੁਖਦੇਵ ਸਿੰਘ ਢੀਂਡਸਾ ਸਾਹਿਬ ਜਦੋਂ ਜਿਉਂਦੇ ਸੀ ਤਾਂ ਇਹਨਾਂ ਨੇ ਨਹੀਂ ਸੁਣੀ, ਅੱਗੇ ਸੁਣਨਗੇ ਉਹਨਾਂ ਦੀਆਂ ਗੱਲਾਂ?
ਜੀ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਸੁਨੀਲ ਜੀ। ਸਭ ਤੋਂ ਜਿਹੜੀ ਵੱਡੀ ਗੱਲ ਹੈ ਵੀ ਉਹ ਸੁਖਦੇਵ ਸਿੰਘ ਢੀਂਡਸਾ ਇੱਕ ਅਜਿਹੇ ਦਰਵੇਸ਼ ਸਿਆਸਤਦਾਨ ਸੀਗੇ, ਜਿਨ੍ਹਾਂ ਦੇ ਬਿਲਕੁਲ ਕੰਟਰੋਵਰਸੀ ਜਿਹੜੀ ਹੈਗੀ ਆ, ਨੇੜੇ ਤੇੜੇ ਨਹੀਂ ਢੁਕਦੀ ਸੀ। ਸਿੰਪਲ ਸੁਭਾਅ ਦੇ, ਸਰਪੰਚੀ ਤੋਂ ਉੱਠੇ ਤੇ ਕਿੱਥੇ ਦੇਖ ਲਓ, ਕੇਂਦਰ ਵਜ਼ੀਰ ਤੱਕ ਰਹੇ ਕੇਂਦਰ ਸਰਕਾਰ ਦੇ। ਔਰ ਬਾਅਦ ਦੇ ਵਿੱਚ ਭਾਵੇਂ ਕਿ ਅਕਾਲੀ ਦਲ ਜਿਹੜੀ ਸਿਆਸਤ ਦੇ ਮਹਾਂ ਜਿਹੜੇ ਹੈਗੇ ਆ, ਆਪਾਂ ਕਹੀਏ, ਜਿਹੜੇ ਦਿੱਗਜ ਸੀਗੇ, ਉਹਨਾਂ ਦੀ ਜਿਹੜੀ ਅੰਦਰੂਨੀ ਲੜਾਈ ਆ, ਲੱਤਾਂ ਖਿੱਚਣ ਦੀ ਰਾਜਨੀਤੀ ਦਾ ਉਹ ਸ਼ਿਕਾਰ ਹੋਏ ਨੇ, ਕਿਉਂਕਿ ਸ਼ੁਰੂ ਤੋਂ ਚੱਲਦਾ ਆਇਆ। ਪਰ ਆਪਾਂ ਸਭ ਤੋਂ ਜਿਹੜੀ ਪਹਿਲਾਂ ਗੱਲ ਕਰਦੇ ਹਾਂ, ਦੇਖੋ ਸੁਖਦੇਵ ਸਿੰਘ ਢੀਂਡਸਾ ਜਿਹੜੇ ਹੈਗੇ ਆ, ਉਹ ਭਾਵੇਂ ਕਿ ਸਰਪੰਚ ਰਹੇ, ਲੈਂਡਮਾਰਕ ਬੈਂਕ ਦੀ, ਕੋਆਪਰੇਟਿਵ ਬੈਂਕਾਂ ਦੇ ਡਾਇਰੈਕਟਰ ਰਹੇ, ਪਰ ਉਹਨਾਂ ਨੇ ਨਾ ਜਿਹੜਾ ਹੈਗਾ ਸਾਦਗੀ ਦੇ ਜੀਵਨ ਨਾਲ ਉਹ ਪਹਿਲੀ ਚੋਣ ਜਿਹੜੀ MLA ਦੀ ਸੁਨੀਲ ਜੀ, ਉਹ ਆਜ਼ਾਦ ਤੌਰ ਤੇ ਜਿੱਤੇ ਸੀ।
ਜੀ।
ਆਜ਼ਾਦ MLA ਬਣੇ ਸੀ ਪਹਿਲੀ ਵਾਰ। ਤੇ ਜਦ ਕਿ ਦੂਜੇ ਪਾਸੇ ਦੇਖਿਆ ਜਾਵੇ, ਉਹ ਜਿਹੜੇ ਉਹਨਾਂ ਦੇ ਜਿਹੜੇ ਬਰਾਬਰ ਦੇ ਕੱਦ ਦੇ ਨੇਤਾਵਰ ਸੀਗੇ, ਭਾਵੇਂ ਕਿ ਕਦੇ ਵੀ ਸੁਖਦੇਵ ਸਿੰਘ ਢੀਂਡਸਾ ਨੇ ਮੁੱਖ ਮੰਤਰੀ ਬਣਨ ਦੀ ਨਹੀਂ ਸੋਚੀ। ਜਿਹੜੇ ਮੁੱਖ ਮੰਤਰੀ, ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਉਹ ਪਹਿਲੀ ਚੋਣ ਲੜੇ ਸੀਗੇ ਕਾਂਗਰਸ ਦੀ ਸੀਟ ਤੋਂ। ਦੇਖੋ ਤੁਸੀਂ, ਉਹਨਾਂ ਨੇ ਵੀ ਉੱਥੋਂ ਸ਼ੁਰੂ ਕੀਤਾ, ਉਹਨਾਂ ਨੇ ਕਾਂਗਰਸ ਦੀ ਚੋਣ ਤੋਂ ਲੜੇ ਸੀ, ਉਹ ਹਰੇ ਸੀ, ਪਰ ਇਹ ਜਿੱਤੇ ਸੀ। ਇਹ ਜਿੱਤੇ ਸੀ
ਆਜ਼ਾਦ ਉਮੀਦਵਾਰ।
ਆਜ਼ਾਦ ਉਮੀਦਵਾਰ ਵਜੋਂ, MLA ਵਜੋਂ। ਹੁਣ ਆਪਾਂ ਜਿਹੜੀ ਗੱਲ ਕਰਦੇ ਆਂ ਵੀ ਦੇਖੋ, ਭਾਵੇਂ ਸਿਆਸਤ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਇਹਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਆਪਣੇ ਸਾਰਾ ਅੱਖੀਂ ਦੇਖਿਆ, ਜਿਹੜਾ ਹੈਗਾ ਪੰਥ ਉੱਜੜਦਾ ਵੀ ਤੇ ਪੰਥ ਵਸਦਾ ਵੀ। ਭਾਵੇਂ ਕਿ ਸਾਰੇ ਲੀਡਰਾਂ ਨੇ ਤਕਰੀਰ ਦਿੱਤੀ ਲਗਭਗ, ਕਿਉਂਕਿ ਸੁਨੀਲ ਜਾਖੜ ਨੇ ਖਾਸ ਕਰਕੇ ਪੰਥ ਨੂੰ ਇਕੱਠਾ ਹੋਣ ਦੀ, ਪੰਥ ਨੂੰ, ਅਕਾਲੀ ਦਲ ਨੂੰ ਤਕੜਾ ਹੋਣ ਦੀ, ਭਾਵੇਂ ਕਿ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਆ ਦੂਜੀ ਪਾਰਟੀ।
ਜੀ ਬਿਲਕੁਲ, ਉਹਨਾਂ ਨੇ ਆਪਣੇ ਜਿਹੜੇ ਬਿਆਨ ਦਿੱਤਾ, ਉਹਦੇ ਵਿੱਚ ਵੀ ਉਹਨਾਂ ਨੇ ਇਹੋ ਜਿਹੀ ਗੱਲ ਕਹੀ ਜਿਹੜੀ ਤੁਸੀਂ ਕਹਿ ਰਹੇ ਹੋ।
ਤੇ ਪਰ ਉਹਨਾਂ ਨੇ ਜਿਹੜੀ ਗੱਲ ਦੱਸਦਾ ਵੀ ਲਾਸਟ ਤੱਕ ਭਾਵੇਂ ਕਿ ਉਹ ਜਿਹੜਾ ਹੈਗਾ ਉਹਨਾਂ ਨੇ ਬਹੁਤ ਆਪ ਉਹਨਾਂ ਨੇ ਜਦੋਂ ਅਸਤੀਫਾ ਦਿੱਤਾ ਸੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ ਸੀ, ਉਹ ਕਹਿੰਦੇ ਅਸੀਂ ਤਾਂ ਜਲਾਲਤ ਭਰੀ ਅਕਾਲੀ ਦਲ ਦੇ ਵਿੱਚ ਜ਼ਿੰਦਗੀ ਜਿਉ ਰਹੇ ਹਾਂ। ਅਸੀਂ ਜਿਵੇਂ ਇੱਕ ਨੌਕਰ ਚਾਕਰ ਹੁੰਦੇ ਹਾਂ, ਸਾਨੂੰ ਏਦਾਂ ਹੁਕਮ ਲਾਏ ਜਾਂਦੇ ਨੇ, ਕਿਉਂਕਿ ਕਾਬਜ ਕੌਣ ਹੋ ਗਏ ਸੀ? ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਸੀਗੇ, ਉਹੀ ਡਿਕਟੇਟਰਸ਼ਿਪ ਚਲਾਉਂਦੇ ਸੀ। ਉਹਨਾਂ ਨੇ ਇਹ ਇਤਰਾਜ਼ ਜਤਾਇਆ ਸੀ। ਤੇ ਉਹ ਤੋਂ ਵੀ ਬਾਅਦ ਦੇ ਵਿੱਚ ਭਾਵੇਂ ਉਹਨਾਂ ਨੇ ਜਾ ਕੇ ਪਛਤਾਚਾਪ ਵੀ ਕੀਤਾ ਜਦੋਂ ਉਹ ਗੁਪਤਵਾਸ ਦੇ ਵਿੱਚ ਚਲੇ ਗਏ ਸਨ ਸੁਖਦੇਵ ਸਿੰਘ ਢੀਂਡਸਾ ਜੀ ਹੋਰੀਂ, ਕਿਉਂਕਿ ਕਾਫੀ ਦਿਨ ਪਤਾ ਨਹੀਂ ਲੱਗਿਆ ਸੀ, ਅਸਤੀਫਾ ਦੇ ਕੇ ਗੁਪਤਵਾਸ ਚਲੇ ਗਏ ਸਨ। ਫਿਰ ਜਾ ਕੇ ਹਰਿਮੰਦਰ ਸਾਹਿਬ ਵਿਖੇ ਜਾ ਕੇ ਉਹਨਾਂ ਨੇ ਜਿਹੜਾ ਅਰਦਾਸ ਕੀਤੀ ਤੇ ਫਿਰ ਸਾਹਮਣੇ ਆਏ ਮੀਡੀਆ ਦੇ ਵੀ ਮੈਂ ਜਿਹੜਾ ਹੈਗਾ ਪਛਤਾਚਾਪ ਕੀਤਾ ਸੀ ਤੇ ਮੈਂ ਅਰਦਾਸ ਕੀਤੀ, ਭੁੱਲਾਂ ਬਖਸ਼ਾ ਲਈਆਂ ਸੀ। ਭਾਵੇਂ ਕਿ ਉਹਨਾਂ ਨੇ 2-3 ਸਾਲ ਪਹਿਲਾਂ ਹੀ ਜਿਹੜੀਆਂ ਭੁੱਲਾਂ ਬਖਸ਼ਾ ਲਈਆਂ ਸੀਗੀਆਂ ਉਹਨਾਂ ਤੋਂ, ਜਦੋਂ ਉਦੋਂ ਬਾਅਦ ਦੇ ਵਿੱਚ ਅਕਾਲੀ ਦਲ ਨੇ ਬਾਅਦ 'ਚ ਜਾਗ ਉੱਠੀ, ਸੁਖਬੀਰ ਸਿੰਘ ਬਾਦਲ ਹੋਣਾਂ ਦੀ ਜਾਗ ਉੱਠੀ ਵੀ ਅਸੀਂ ਵੀ ਮਾਫੀ ਮੰਗਣੀ ਆ, ਕਿਉਂਕਿ ਪ੍ਰੈਸ਼ਰ ਪੈ ਗਿਆ ਸੀਗਾ ਸਾਰਿਆਂ ਦਾ, ਕਿਉਂਕਿ ਬਰਗਾੜੀ ਘਟਨਾਵਾਂ ਅਜਿਹੀਆਂ ਸੀ, ਹਿਰਦੇ ਸਿੱਖਾਂ ਦੇ ਵਲੂੰਧਰਨ ਵਾਲੀਆਂ ਸੀ, ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਉਹ ਵੀ 84 ਦਾ ਦੂਜਾ ਭਾਗ ਹੀ ਸੀਗਾ ਜਿਹੜੀ ਉਹ, ਜੇ 84 ਦੇ ਵਿੱਚ ਸਿੱਖ ਕਤਲੇਆਮ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ, ਇਹ ਵੀ ਇੱਕ ਜਿਹੜਾ ਹੈਗਾ ਚੈਲੰਜ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਗਈਆਂ। ਤੇ ਔਰ ਉਹਨਾਂ ਨੂੰ ਸਗੋਂ ਦੀ ਪੰਥਕ ਸਰਕਾਰ ਨੇ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ, ਜਿਹੜੇ ਕਿ ਚੈਲੰਜ ਕਰਕੇ ਜਿਨ੍ਹਾਂ ਲਾਇਆ, ਉਹਨਾਂ ਨੂੰ ਸਿਕਿਉਰਿਟੀ ਦਿੱਤੀ, ਉਹਨਾਂ ਦੇ ਪੋਸਟਰਾਂ ਨੂੰ ਸਿਕਿਉਰਿਟੀ ਦਿੱਤੀ ਗਈ। ਔਰ ਡੀਜੀਪੀ ਵੀ ਇਹੋ ਜਿਹੇ ਲਾਏ ਗਏ ਜਿਹੜੇ ਕਿ ਮੁੱਦਾ ਉੱਠਿਆ ਵਾ, ਜਿਨ੍ਹਾਂ ਨੇ ਸਿੱਖ ਨੌਜਵਾਨੀ ਦਾ ਕਤਲੇਆਮ ਕੀਤਾ, ਉਹਨਾਂ ਨੂੰ ਪੰਥਕ ਸਰਕਾਰ ਦੇ ਵਿੱਚ ਡੀਜੀਪੀ ਲਾਇਆ ਗਿਆ, ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਅਜੇ ਭਾਵੇਂ ਹੁਕਮਨਾਮਾ ਲਾਗੂ ਹੋਇਆ ਵਾ, ਮਾਫੀ ਵੀ ਮੰਗੀ ਆ। ਅਜੇ ਇਹ ਭਖਦਾ ਮਸਲਾ, ਆਪਾਂ ਚਲੋ ਇੱਧਰ ਫੇਰ ਆਨੇ ਆਂ। ਸੁਖਦੇਵ ਸਿੰਘ ਢੀਂਡਸਾ ਜਿਹੜਾ ਕਿ ਪੰਥ ਨੂੰ ਇਕੱਠਾ ਕਰਦੇ ਕਰਦੇ ਖੁਦ ਮੁੱਕ ਗਏ। ਇਹ ਕਹਿੰਦੇ ਕਹਿੰਦੇ ਸੁਨੀਲ ਜੀ, ਵੀ ਪੰਥ ਇਕੱਠਾ ਹੋਵੇ, ਅਕਾਲੀ ਦਲ ਇਕੱਠਾ ਹੋਵੇ, ਪਰ ਪਰਿਵਾਰਵਾਦ ਤੋਂ ਇਹਨੂੰ ਨਿਜਾਤ ਦਿਵਾਓ। ਪਰ ਨਹੀਂ ਇਕੱਠਾ ਹੋਇਆ, ਉਹ ਮੁੱਕ ਗਏ, ਉਹਨਾਂ ਦੀ ਮੌਤ ਹੋ ਗਈ, ਪਰ ਮੌਤ ਤੇ ਇੱਕ ਸਟੇਜ ਤੇ ਸਾਰਿਆਂ ਨੂੰ ਬਿਠਾ ਗਏ। ਦੇਖੋ ਕਿੱਡੀ ਵੱਡੀ ਗੱਲ ਆ। ਉਹੀ ਸੁਖਬੀਰ ਸਿੰਘ ਬਾਦਲ ਹੋਣੀਂ, ਰੌਲਾ ਉਹੀ ਹੈ ਨਾ। ਸੁਖਬੀਰ ਸਿੰਘ ਬਾਦਲ ਅੱਜ ਆਪਾਂ ਦੇਖਦੇ ਹਾਂ, ਦੇਖੋ ਸਪੀਚ ਵੀ ਕੀਤੀ ਉਹਨਾਂ ਨੇ, ਨਾਲ ਬਲਵਿੰਦਰ ਸਿੰਘ ਭੂੰਦੜ ਤੇ ਡਾਕਟਰ ਦਲਜੀਤ ਸਿੰਘ ਚੀਮਾ। ਹੁਣ ਇਹੀ ਤਾਂ ਆਗੂ ਰਹਿ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਬਾਕੀ ਸਾਰੇ ਕਿੱਥੇ ਨੇ? ਕਿਉਂਕਿ ਅਲੱਗ ਥਲੱਗ ਹੋ ਗਏ ਨੇ। ਭਾਵੇਂ ਸਟੇਜ ਤੇ ਡਾਕਟਰ ਚਰਨਜੀਤ ਸਿੰਘ ਅਟਵਾਲ ਹੋਣੀਂ ਵੀ ਬੈਠੇ ਆਪਾਂ ਦੇਖਦੇ ਹਾਂ, ਤੇ ਔਰ ਸਾਰੇ ਜਿਹੜੇ ਹੋਰ ਸਿੱਖ ਨੇਤਾ ਵੇ, ਹਨਾ, ਉਹ ਬੈਠੇ ਨੇ ਤੇ ਔਰ ਵੱਖ ਵੱਖ ਪਾਰਟੀਆਂ ਦਾ। ਪਰ ਵੱਡੀ ਗੱਲ ਅੱਜ ਦੇ ਭੋਗ ਦੀ ਜਿਹੜੀ ਸ਼ਰਧਾਂਜਲੀ ਸਮਾਗਮ ਹੋਇਆ ਵਾ, ਉਹਦੇ ਵਿੱਚ ਇਹ ਆ ਵੀ ਸੱਤਾ ਤੋਂ ਪਹਿਲੀ ਵਾਰ ਦੇਖਿਆ, ਜਿਹੜਾ ਸੱਤਾ ਤੋਂ ਗਿਆਂ ਨੂੰ ਦੇਖ ਲਓ 10-15 ਸਾਲ ਹੋ ਗਏ ਨੇ ਅਕਾਲੀ ਦਲ ਤੋਂ, 15ਵਾਂ ਸਾਲ ਪਾਰੀ ਚੱਲ ਪਈ ਆ, ਤੇ ਸੱਤਾ ਤੋਂ ਵੱਖ ਜਿਹੜੇ ਲਾਂਭੇ ਹੋਇਆਂ ਦੇ ਕਿਸੇ ਦੇ ਭੋਗ ਤੇ ਜਿਹੜਾ ਹੈਗਾ ਮੈਂ ਪਹਿਲੀ ਵਾਰ ਦੇਖਿਆ ਐਡਾ ਇਕੱਠ ਹੋਇਆ।
ਕਿ ਸਾਰੇ ਇਕੱਠੇ।
ਲੋਕ ਆਮ ਤੌਰ ਤੇ ਰੈਲੀਆਂ ਤੇ ਇਕੱਠੇ, ਜਿਵੇਂ ਸੱਤਾਧਾਰੀ ਧਿਰ ਦੇ ਕਿਸੇ ਦਾ ਆਗੂ ਦੀ ਡੈਥ ਹੋਈ ਹੋਵੇ ਤਾਂ ਬੱਸਾਂ ਭੇਜ ਕੇ ਮੰਗਾਇਆ ਜਾਂਦਾ ਹੁੰਦਾ ਇਕੱਠ, ਪਰ ਇੱਥੇ ਕੋਈ ਬੱਸ ਨਹੀਂ ਦਿਸੀ ਜਿਹੜੇ ਉਹ ਇਕੱਠ ਲੈ ਕੇ ਆਉਂਦੇ ਵੀ ਪਿੰਡਾਂ ਦੇ ਵਿੱਚੋਂ ਇਕੱਠ ਕੀਤਾ ਜਾਂਦਾ ਜਾਂ ਰੈਲੀਆਂ ਇਕੱਠੀਆਂ, ਰੈਲੀਆਂ ਲਈ ਇਕੱਠ ਕੀਤਾ ਜਾਂਦਾ। ਇੱਥੇ ਮੈਂ ਦੇਖਿਆ 25-30 ਏਕੜ ਦੇ ਵਿੱਚ ਸੁਨੀਲ ਜੀ, ਪਾਰਕਿੰਗ ਸੀ ਇਹਦੀ ਗੱਡੀਆਂ ਦੀ ਖੜਾਉਣ ਦੀ, ਪਰ ਮੈਂ ਕਹਿੰਦਾ 5-7 ਕਿਲੋਮੀਟਰ ਦੇ ਵਿੱਚ ਜਾਮ ਹੀ ਜਾਮ ਲੱਗਿਆ ਪਿਆ ਸੀਗਾ, ਜਾਣੀ ਕਿ ਉਹਨਾਂ ਦੇ ਭੋਗ ਤੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚਣ ਵਾਲਿਆਂ ਦਾ, ਜਿਹੜਾ ਕਿ 11 ਵਜੇ ਤੋਂ 1 ਵਜੇ ਤੱਕ ਹੋਣਾ ਸੀ, ਜਿਹੜਾ ਕਿ 3 ਵਜੇ ਤੱਕ ਚੱਲਦਾ ਰਿਹਾ। ਪਰ ਇਸੇ ਤਰ੍ਹਾਂ ਹੀ ਲੰਗਰ ਦੇ ਪ੍ਰਬੰਧ ਵੀ ਬੇਸ਼ੁਮਾਰ ਸੀ। ਚਲੋ ਗੁਰੂ ਰਾਮਦਾਸ ਦਾ ਆਪਾਂ ਲੰਗਰ ਕਹਿੰਦੇ ਆ, ਭਾਵੇਂ ਰੱਖਿਆ ਤਾਂ ਪਰਿਵਾਰ ਨੇ, ਸਟੈਂਡਿੰਗ ਸੀਗਾ, ਉਹ ਗੁਰੂ ਰਾਮਦਾਸ ਦਾ ਲੰਗਰ ਬਣ ਜਾਂਦਾ। ਤੇ ਜਿੰਨੇ ਲੋਕ ਪੰਡਾਲ ਦੇ ਵਿੱਚ ਸੀ, ਓਨੇ ਹੀ ਲੋਕ ਲੰਗਰ ਦੇ ਵਿੱਚ ਤੇ ਓਨੇ ਲੋਕ ਸੜਕਾਂ ਤੇ ਤੁਰੇ ਫਿਰਦੇ ਸੀਗੇ। ਜਾਣੀ ਕਿ ਹੈਰਾਨੀ ਦੀ ਗੱਲ ਸੀ ਵੀ ਇੰਨਾ ਇਕੱਠ ਇਹ ਪਹਿਲੀ ਵਾਰ ਆ, ਸੱਤਾ ਤੋਂ ਬਾਹਰ ਬੰਦੇ ਜਿਹੜੇ ਹੋਏ ਆ ਉਹਨਾਂ ਦਾ ਇਹ ਵੱਡਾ ਇਕੱਠ ਹੋਣਾ। ਤੇ ਇਹ ਵੀ ਵੱਡੀ ਗੱਲ ਆ ਜਿੱਥੇ ਕਿ ਪਹੁੰਚੇ ਨੇ, ਜਿਹੜੇ ਕਿ ਜੇਕਰ ਦੇਖਿਆ ਜਾਵੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਹੋਰੀਂ ਪਹੁੰਚੇ ਨੇ ਤੇ ਸੁਖਜਿੰਦਰ ਸਿੰਘ ਰੰਧਾਵਾ ਹੋਣੀਂ, ਅਰਵਿੰਦ ਖੰਨਾ ਤੇ ਵਿਜੇਇੰਦਰ ਸਿੰਗਲਾ, ਜਿਹੜੇ ਆਪਾਂ ਨਾਮ ਵੀ ਉੱਥੇ ਲਏ ਆ, ਪ੍ਰੇਮ ਸਿੰਘ ਚੰਦੂਮਾਜਰਾ ਸਟੇਜ ਸੈਕਟਰੀ ਕਰਦਾ ਸੀ, ਜਿਹੜੇ ਨਾਮ ਬੋਲਦੇ ਸੀ। ਤੇ ਭਾਵੇਂ ਕਿ ਜੇਕਰ ਦੇਖਿਆ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਹੋਣੀਂ ਆ ਸਾਬਕਾ ਜਥੇਦਾਰ ਸਾਹਿਬ ਤੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜੀ ਹੋਣੀਂ, ਤੇ ਇਸੇ ਤਰ੍ਹਾਂ ਹੀ ਜਿਹੜੇ ਹੈਗੇ ਆ ਅਨੇਕਾਂ ਹੀ ਜਿਹੜੇ ਹੈਗੇ ਆ ਲੋਕ ਪਹੁੰਚੇ। ਤੇ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਸੂਬਾ ਪ੍ਰਧਾਨ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਮੈਂਬਰ Parliament ਮੀਤ ਹੇਅਰ ਤੋਂ ਇਲਾਵਾ ਦੇਖੋ ਉਹਨਾਂ ਦੇ ਸਾਥੀ ਜਿਹੜੇ ਸਾਬਕਾ ਸੰਸਦ ਤਰਲੋਚਨ ਸਿੰਘ, ਜਿਨ੍ਹਾਂ ਨੇ ਸੰਬੋਧਨ ਵੀ ਕੀਤਾ, ਬੜਾ ਸੋਹਣਾ ਸੰਬੋਧਨ ਕੀਤਾ, ਉਹਨਾਂ ਦੇ ਜੀਵਨੀ ਬਾਰੇ ਦੱਸਿਆ। ਇਸੇ ਤਰ੍ਹਾਂ ਹੀ ਇਸ ਸਮਾਗਮ ਦੇ ਵਿੱਚ ਆਪਾਂ ਜੇਕਰ ਦੇਖਿਆ ਜਾਵੇ, ਉਹ ਬਲਵੰਤ ਸਿੰਘ ਰਾਮੂਵਾਲੀਆ, ਜਗਮੀਤ ਸਿੰਘ ਬਰਾੜ ਹੁਣੀ, ਸੁੱਚਾ ਸਿੰਘ ਛੋਟੇਪੁਰ ਹੁਣੀ, ਜਾਣੀ ਕਿ ਹੇਠਲੀ ਕਤਾਰ ਤੋਂ ਲੈ ਕੇ ਉੱਪਰਲੀ ਕਤਾਰ ਤੱਕ ਸਾਰੇ ਲੀਡਰ, ਜਾਣੀ ਕਿ ਸਾਰੀਆਂ ਪਾਰਟੀਆਂ ਦੇ ਉੱਥੇ ਲਗਭਗ ਪਹੁੰਚੇ ਹੋਏ ਸੀਗੇ। ਤੇ ਈਵਨ ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ ਜਿਹੜੇ ਹੈਗੇ ਆ, ਮੈਂਬਰ Parliament ਭਾਈ ਸਰਬਜੀਤ ਸਿੰਘ ਖਾਲਸਾ ਹੋਣੀ, ਉਹ ਵੀ ਪਹੁੰਚੇ ਹੋਏ ਸੀਗੇ। ਪਰ ਉੱਥੇ ਇੱਕੋ ਹੀ ਗੱਲ ਜਿਹੜੀ ਹੈਗੀ ਆ ਇਹ ਉੱਠੀ, ਪਰ ਜਦ ਕਿ ਮਨਪ੍ਰੀਤ ਸਿੰਘ ਇਆਲੀ ਹੁਣੀ ਵੀ ਉੱਥੇ ਪਹੁੰਚੇ ਸੀ। ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ ਤੇ ਉਹਦੇ ਸਾਰੇ ਮੈਂਬਰ ਸੀ, ਬੀਬੀ ਸਤਵੰਤ ਕੌਰ ਸੀਗੇ, ਜਥੇਦਾਰ ਸੰਤਾ ਸਿੰਘ ਮਹਿਤਪੁਰੀ ਸੀ ਤੇ ਬੀਬੀ ਜਗੀਰ ਕੌਰ ਵੀ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹੁੰਚੇ ਸੀ। ਪਰ ਇਸੇ ਤਰ੍ਹਾਂ ਹੀ ਮਨਪ੍ਰੀਤ ਸਿੰਘ ਇਆਲੀ ਨੇ ਕਿਹਾ ਵੀ ਮੈਨੂੰ ਕਾਫੀ ਦਿਨ ਜਿਹੜਾ ਹੈਗਾ ਸਰਦਾਰ ਢੀਂਡਸਾ ਜੀ ਨੂੰ ਮਿਲਣ ਲਈ ਮੈਂ ਜਾਂਦਾ ਹੁੰਦਾ ਸੀ, ਉਹਨਾਂ ਦੇ ਬੇਟੇ ਨਾਲ ਸਾਰੇ ਹਮਦਰਦੀ ਪ੍ਰਗਟ ਕਰਨ ਲਈ ਪਹੁੰਚੇ ਹੋਏ ਸੀ, ਜਿਹੜੇ ਕਿ ਪਰਮਿੰਦਰ ਸਿੰਘ ਢੀਂਡਸਾ, ਜਿਹੜੇ ਉਹਨਾਂ ਦੇ ਬੇਟੇ ਨੇ, ਬੜੇ ਲਿਆਕਤ ਵਾਲੇ ਆ, ਠੰਡੇ ਸੁਭਾਅ ਦੇ ਆ। ਤੇ ਉਹਨਾਂ ਨੂੰ ਜਿਹੜਾ ਹੈਗਾ ਕਹਿੰਦੇ ਵੀ ਉਹ ਇੱਕੋ ਹੀ ਚਿੰਤਾ ਸੀ ਵੀ ਅਕਾਲੀ ਦਲ ਨੂੰ ਤੁਸੀਂ ਇਕੱਠਾ ਕਰੋ, ਇਕੱਠਾ ਕਰੋ। ਇਸੇ ਤਰ੍ਹਾਂ ਹੀ ਸੁਖਬੀਰ ਸਿੰਘ ਬਾਦਲ ਨੇ ਖੁਦ ਕਿਹਾ, ਕਹਿੰਦੇ ਮੈਂ ਵੀ ਉਹਨਾਂ ਨੂੰ ਮਿਲਣ ਲਈ ਗਿਆ, ਉਹਨਾਂ ਨੇ ਮੈਨੂੰ ਵੀ ਇਹ ਕਿਹਾ ਵੀ ਇਕੱਠੇ ਹੋਵੋ। ਪਰ ਹੁਣ ਇਹ ਦੇਖਣਾ ਹੋਵੇਗਾ ਸੁਨੀਲ ਜੀ, ਇਕੱਠੇ ਹੋਵੋ ਦਾ ਰਾਗ ਅਲਾਪਿਆ ਗਿਆ। ਸੁਨੀਲ ਜਾਖੜ ਨੇ ਆਪਣੀ ਡਫਲੀ ਵਜਾਈ, ਭਾਵੇਂ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਉਹ ਕਹਿੰਦੇ ਜੀ ਜਿਹੜਾ ਹੈਗਾ ਇੱਕ ਪੰਥਕ ਪਾਰਟੀ ਆ, ਇੱਕ ਜਿਹੜੀ ਹੈਗੀ ਆ, ਇਹਦੀ ਇਕੱਲੇ ਸਟੇਟ ਨੂੰ ਨਹੀਂ ਜਿਹੜੀ ਹੈਗੀ ਆ, ਇਹਦੀ ਪੂਰੇ ਦੇਸ਼ ਨੂੰ ਲੋੜ ਆ। ਜਾਣੀ ਕਿ ਉਹਨਾਂ ਨੂੰ ਵੀ ਦਰਦ ਜਾਗਿਆ ਵੀ ਇਹ, ਕਿਉਂਕਿ ਉਹਨਾਂ ਨੇ ਕਿਹਾ ਵੀ ਨਹੀਂ ਫਿਰ ਪੰਥ ਦਾ ਕੋਈ ਸਟੈਂਪ ਲਾ ਕੇ ਹੋਰ ਨਾ ਕੋਈ ਵਾਰਸ ਬਣ ਜਾਵੇ।
ਵਿਰਾਸਤੀ ਇਤਿਹਾਸ ਦੀ ਵੀ ਉਹਨਾਂ ਨੇ ਗੱਲ ਕੀਤੀ।
ਵੀ ਵਿਰਾਸਤ ਕੋਈ ਹੋਰ ਨਾ ਸਾਂਭ ਜਾਵੇ। ਉਹਨੇ ਉਹ ਦੂਜਾ ਐਂਗਲ ਦਿੱਤਾ। ਉਹਨਾਂ ਨੇ ਐਂਗਲ ਦਿੱਤਾ ਉਧਰ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਵੱਲ ਨੂੰ, ਕਿਤੇ ਵੀ ਉਹ ਨਾ ਕਿਤੇ ਸਟੈਂਪ ਲਾ ਕੇ ਵਿਰਾਸਤ ਦੀ ਉਹ ਆ ਕੇ ਅੱਗੇ ਆ ਜਾਣ, ਵੀ ਜਾਣੀ ਕਿ ਉਹਨੇ ਵੀ ਜਾਣੀ ਕਿ ਇਕੱਠੇ ਹੋਣ ਦਾ, ਜਾਣੀ ਕਿ ਭਾਵੇਂ ਏਕੇ ਦੀ ਗੱਲ ਚੱਲ ਪਈ ਆ। ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਜਿਹਦੀ ਉਹਨਾਂ ਦੇ ਭੋਗ ਤੇ, ਭੋਗ ਜਿਹੜਾ ਸ਼ਰਧਾਂਜਲੀ ਸਮਾਗਮ ਤੇ ਪੰਥਕ 'ਚ ਏਕੇ ਦੀ ਜ਼ਰੂਰ ਗੱਲ ਚੱਲੀ ਆ। ਹੁਣ ਇਹ ਦੇਖਦੇ ਆ ਵੀ ਉਹ ਇਹਨਾਂ ਦੀ ਜਿਹੜੀ ਹੈਗੀ ਆ, ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਉਹਨਾਂ ਨੇ, ਚਲੋ ਇਹ ਹੁੰਦਾ ਵੀ ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਿਵਾਰ, ਜਾਣਾ ਤਾਂ ਸਭ ਨੇ ਹੀ ਆ, ਪਰ ਉਹ ਜਿਉਂਦੇ ਜੀ ਪੂਰਾ ਉਹ ਉਹਨਾਂ ਨੇ ਵਾਹ ਲਾਈ, ਭਾਵੇਂ ਉਹ ਸਿਆਸਤ ਤੋਂ ਵਾਂਝੇ ਵੀ ਹੋ ਕੇ ਬੈਠ ਗਏ ਸੀ, ਪਰ ਉਹਨਾਂ ਦੀ ਮੰਨੀ ਨਹੀਂ ਕਿਸੇ ਨੇ। ਪਰ ਅੱਜ ਇਹਨਾਂ ਦੇ ਇਸ ਮੰਚ ਤੇ, ਉਹਨਾਂ ਦੀ ਸ਼ਰਧਾਂਜਲੀ ਸਮਾਗਮ ਮੰਚ ਤੇ ਪੰਥ ਇਕੱਠਾ ਹੋਇਆ ਤੇ ਗੱਲਾਂ ਵੀ ਚੱਲੀਆਂ। ਹੁਣ ਦੇਖਦੇ ਹਾਂ ਇਹਦੇ ਤੇ ਕਿੰਨਾ ਕੁ ਪਹਿਰਾ ਦਿੰਦੇ ਆ।
ਚਲੋ, ਦੇਖਣ ਵਾਲੀ ਗੱਲ ਹੈ, ਕਿਉਂਕਿ ਲੇਖੇ ਜੋਖੇ ਦੇ ਵਿੱਚ ਅਸੀਂ ਮੁੱਖ ਤੌਰ ਤੇ ਇੱਕੋ ਮੁੱਦੇ ਤੇ ਡੂੰਘਾਈ ਨਾਲ ਗੱਲ ਕਰਦੇ ਹਾਂ ਤੇ ਅੱਜ ਵੀ ਇਹੀ ਵਿਸ਼ਾ ਸੀ। ਪਰ ਦੇਖਣ ਵਾਲੀ ਗੱਲ ਹੋਏਗੀ ਜਟਪੁਰੀ ਸਾਹਿਬ, ਜਿਹੜੀ ਤੁਸੀਂ ਕਹੀ ਆ ਕਿ ਪੰਥ ਨੂੰ ਇੱਕ ਕਰਨ ਦੀ ਗੱਲ, ਅਕਾਲੀ ਦਲ ਨੂੰ ਸ਼ਾਇਦ ਕਿਤੇ ਨਾ ਕਿਤੇ ਇੱਕ ਕਰਨ ਦੀ ਗੱਲ ਸਟੇਜ ਤੇ ਨਹੀਂ ਕਹੀ, ਪਰ ਅੰਦਰ ਖਾਤੇ ਸ਼ਾਇਦ ਹਰ ਕਿਸੇ ਦੇ ਮਨ ਦੇ ਭਾਅ ਦੇ ਵਿੱਚ ਹੋਏ। ਪਰ 2027 ਦੀਆਂ ਚੋਣਾਂ ਤੋਂ ਪਹਿਲਾਂ ਕੀ ਜਿਹੜੀਆਂ ਗੱਲਾਂ ਕਹੀਆਂ ਗਈਆਂ ਨੇ, ਉਹ ਕਿੰਨੀਆਂ ਕੁ ਸੱਚੀਆਂ ਜ਼ਮੀਨ ਤੇ ਹੁੰਦੀਆਂ ਦਿਖਾਈ ਦਿੰਦੀਆਂ ਨੇ। ਫਿਲਹਾਲ ਜਟਪੁਰੀ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।